ਟਰੰਪ ਸਰਕਾਰ ਵੱਲੋਂ ਨਵੇਂ ਫਰਮਾਨ ਕਿਹੜੇ ਲੱਗ ਗਏ ਆ ਉਹਨਾਂ ਦੇ ਬਾਰੇ ਅੱਜ ਵਿਚਾਰ ਚਚਾ ਕਰਾਂਗੇ ਇੱਕ ਪਿਛਲੀ ਕੁਝ ਦਿਨ ਪਿਛਲੇ ਕੁਝ ਦਿਨ ਪਹਿਲਾਂ ਵੀ ਅਸੀਂ ਇੱਕ ਪੋਡਕਾਸਟ ਕੀਤਾ ਸੀ ਜਿਹਦੇ ਵਿੱਚ ਬੋਪਾਰਾਏ ਸਾਹਿਬ ਨੇ ਡਿਟੇਲ ਨਾਲ ਦੱਸਿਆ ਸੀ ਵੀ ਜੋ ਪਿਛਲੇ ਹਫਤੇ 10 ਦਿਨ ਦੇ ਵਿੱਚ ਜੋ ਕੁਝ ਹੋਇਆ ਉਹਨਾਂ ਦੀ ਸਾਰੀ ਪਰਚੋਲ ਕੀਤੀ ਸੀਗੀ ਤੇ ਤੁਸੀਂ ਉਹ ਵੀ ਜਿਹੜਾ ਪੋਡਕਾਸਟ ਆ ਪਿਛਲਾ ਵੀ ਸੁਣਿਓ ਜੇ ਉਹ ਵੀ ਬਹੁਤ ਕੰਮ ਦੀਆਂ ਗੱਲਾਂ ਜਿਹੜੇ ਅੱਜ ਦਾ ਪੋਡਕਾਸਟ ਹੈਗਾ ਅੱਜ ਦੇ ਪੋਡਕਾਸਟ ਦੇ ਵਿੱਚ ਰੀਸੈਂਟ ਜੋ ਹੁਣ ਜਿਹੜੇ ਮਸਲੇ ਆ 2-3 ਪੂਰੇ ਭਕੇ ਹੋਏ ਆ ਅਮਰੀਕਾ ਦੇ ਵਿੱਚ ਉਹ ਬਹੁਤ ਧਿਆਨ ਨਾਲ ਸੁਣਨ ਵਾਲੇ ਆ ਉਹਨਾਂ ਤੇ ਧਿਆਨ ਨਾਲ ਸੁਣ ਕੇ ਰਿਐਕਟ ਵੀ ਕਰਨ ਵਾਲਾ ਤੇ ਉਹਨੂੰ ਅੱਗੇ ਵੀ ਸ਼ੇਅਰ ਕਰਿਓ ਜੀ ਦੂਜੀ ਬੇਨਤੀ ਇਹ ਆ ਕਿ ਜੇ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਆ ਆਪ ਦਾ ਕੋਈ ਵਿਚਾਰ ਸਾਂਝਾ ਕਰਨਾ ਚਾਹੁੰਦੇ ਆ ਤੁਸੀਂ ਨਾ ਬੋਪਾਰਾਏ ਨਾਲ ਜਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਆ ਤੁਸੀਂ ਆਪਦੀ ਗੱਲ ਜੇ ਕੋਈ ਰੱਖਣਾ ਚਾਹੁੰਦੇ ਆ ਇਸ ਵਿਸ਼ੇ ਤੇ ਮਾਈਗ੍ਰੇਸ਼ਨ ਨੂੰ ਲੈ ਕੇ ਬਾਹਲੀਆਂ ਕੰਟਰੀਆਂ ਦੇ ਜੋ ਤਾਜ਼ਾ ਹਾਲਾਤ ਆ ਉਹਨਾਂ ਨੂੰ ਲੈ ਕੇ ਰੈਸੈਸ਼ਨ ਨੂੰ ਲੈ ਕੇ ਸਟੂਡੈਂਟਾਂ ਨੂੰ ਲੈ ਕੇ ਪੀਆਰ ਨੂੰ ਲੈ ਕੇ ਵਿਜ਼ਟਰ ਵੀਜ਼ਨ ਨੂੰ ਲੈ ਕੇ ਡਿਪੋਰਟੇਸ਼ਨ ਨੂੰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਬੋਪਾਰਾਏ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ ਹਾਂ ਜੀ ਥੈਂਕ ਯੂ ਇਹ ਤੋਂ ਸਾਰੇ ਸਰੋਤਿਆਂ ਦੇ ਦਿਲਪਰਿਆ ਪਰਿਚਤ ਸਤਰੀ ਕਾਲ ਹਾਂਜੀ ਬੋਪਰਾਏ ਸਾਹਿਬ ਜਿਵੇਂ ਪਿਛਲੇ ਪੋਡਕਾਸਟ ਦੇ ਵਿੱਚ ਤੁਸੀਂ ਕਾਫੀ ਜਿਹੜੀਆਂ ਨਵੀਆਂ ਜਿਹੜੀਆਂ ਚੀਜ਼ਾਂ ਇੰਟਰੋਡਿਊਸ ਕੀਤੀਆਂ ਸੀਗੀਆਂ ਜੋ ਅਮਰੀਕਾ ਦੇ ਵਿੱਚ ਚੱਲ ਰਿਆ ਤੇ ਹਾਲ ਹੀ ਦੇ ਵਿੱਚ ਵੀ ਫਿਰ ਕਹਿ ਲਓ ਵੀ ਹਫ਼ਤੇ ਬਾਅਦ ਦੋ ਤਿੰਨ ਫਰਮਾਨ ਹੈ ਉਹ ਜੇ ਜਾਰੀ ਹੋ ਜਾਂਦੇ ਆ ਵੀ ਜਿਹਦੇ ਨਾਲ ਫਿਰ ਹਲਚਲ ਮੱਚ ਜਾਂਦੀ ਆ ਹੁਣ ਜਿਹੜੀ ਇੱਕ ਪਹਿਲੀ ਹਲਚਲ ਆ ਉਹ ਸਟੂਡੈਂਟ ਵੀਜ਼ਨ ਨੂੰ ਲੈ ਕੇ ਮੱਚੀ ਹੋਈ ਆ ਵੀ ਜਿਹੜਾ 트럼ਪ ਸਰਕਾਰ ਨੇ ਜਿਹੜੀਆਂ ਐਮਬੈਸੀਆਂ ਉਹਨਾਂ ਨੂੰ ਵੀ ਖਹਿਦਾ ਵੀ ਤੁਸੀਂ ਜਿਹੜੀ ਇੰਟਰਵਿਊ ਆ ਸਟੂਡੈਂਟਾਂ ਦੀ ਉਹ ਬੰਦ ਕਰ ਦਿਓ ਇਹਨਾਂ ਦੀ ਇੰਟੈਂਸ਼ਨ ਕੀ ਆ ਮੈਨੂੰ ਮੜਾ ਜਾ ਦੱਸੋ ਖੁੱਲ ਕੇ ਹਾਂਜੀ ਜਿੱਦਾਂ ਤੇ ਆਪਾਂ ਪਹਿਲੇ ਪੋਡਕਾਸਟ ਵੀ ਸਭ ਡਿਸਕਸ ਕੀਤਾ ਸੀ ਫਿਰ ਇਹਦੇ ਤੁਸੀਂ ਕਿਹਾ ਸੀ ਵੀ ਸਰਚ ਕਰਿਓ ਵੀ ਕਿਹੜੇ ਲੋਕ ਨੇ ਜਿਹੜੇ ਉਹ ਇੱਥੇ ਆ ਸਕਦੇ ਨੇ ਜੀ ਸੋ ਮੇਰੀ ਸਾਰੀ ਜਿਹੜੀ ਸਟੱਡੀ ਆ ਉਹਦੇ ਆਪਾਂ ਨਚੋੜ ਕੱਢਿਆ ਉਹ ਇੰਟਰਵਿਊ ਦੇ ਐਂਡ ਤੇ ਦੱਸਾਂਗੇ ਕਿ ਕਿਦਾਂ ਲੋਕ ਜੇ ਆਉਣਾ ਵੀ ਚਾਹੁੰਦੇ ਨੇ ਕਿ ਆ ਸਕਦੇ ਨੇ ਜੋ ਕੁਆਲੀਫਾਈ ਕਰਦੇ ਨੇ ਜੀ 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 ਦੂਜੀ ਗੱਲ ਇਹ ਹੈ ਵੀ ਇਹਨਾਂ ਦਾ ਇਸ ਵੇਲੇ ਜੇ ਆਪਾਂ ਕਰੰਟ ਸਿਚੁਏਸ਼ਨ ਦੀ ਗੱਲ ਕਰੀਏ ਤੇ ਬਹੁਤ ਔਖੇ ਹਾਲਾਤ ਨੇ ਇਹਨਾਂ ਦੇ ਜੀ ਇਹਨਾਂ ਦਾ ਸਟੂਡੈਂਟ ਦੇ ਨਾਲ ਪੂਰਾ ਇਸ ਵੇਲੇ ਕਲੇਸ਼ ਹੀ ਚੱਲਦਾ ਪਿਆ ਵਾ ਜਿਹੜੇ ਸਟੂਡੈਂਟ ਆਲਰੇਡੀ ਇੱਥੇ ਹੈਗੇ ਨੇ ਸਟੂਡੈਂਟ ਵੀਜ਼ੇ ਤੇ ਜੀ ਉਹਨਾਂ ਨੂੰ ਇੱਕ ਆਪਣੀ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਓਪੀਟੀ ਮਿਲਦੀ ਆ ਆਪਸ਼ਨਲ ਪ੍ਰੈਕਟੀਕਲ ਟ੍ਰੇਨਿੰਗ ਉਹਨੂੰ ਕਹਿੰਦੇ ਆ ਜੀ ਜੀ ਪਹਿਲਾਂ ਹਾਲਾਤ ਇਹ ਸੀ ਕਿ ਉਹ ਟ੍ਰੇਨਿੰਗ ਤੁਸੀਂ 3 ਸਾਲ ਤੱਕ ਐਕਸਟੈਂਡ ਹੋਦੀ ਰਹਿੰਦੀ ਸੀ ਉਸ ਤੋਂ ਬਾਅਦ ਬੰਦੇ ਨੂੰ ਜੋਬ ਮਿਲ ਜਾਂਦੀ ਸੀ ਜੇ ਨਹੀਂ ਵੀ ਮਿਲਦੀ ਸੀ ਤੇ ਇੰਨਾ ਉਹ ਸਖਤੀ ਨਹੀਂ ਕਰਦੇ ਬਿਨ ਬਿਨ ਡਿਪਾਰਟਮੈਂਟ ਮਿਲ ਜਾਂਦਾ ਸੀ ਹਾਂਜੀ ਵਰਕ ਪਰਮ ਮਿਲ ਜਾਂਦਾ ਸੀ ਤੇ ਇਸ ਟਾਈਮ ਉਹਨਾਂ ਨੇ ਕਿਹਾ ਤਾਂ ਵੀ ਜਿਹੜੀ ਆਫੀਸ਼ਲ ਪ੍ਰੈਕਟੀਕਲ ਟ੍ਰੇਨਿੰਗ ਆ ਉਹਦਾ 90 ਦਿਨ ਦਾ ਉਹਨਾਂ ਲਿਮਿਟ ਰੱਖਤੀ ਆ ਵੀ 90 ਦਿਨਾਂ ਦੇ ਅੰਦਰ ਅੰਦਰ ਇਫ ਯੂ ਕੈਨ ਫਾਈਂਡ ਜੇ ਤੁਸੀਂ ਕੋਈ এমਪਲாய்ਮੈਂਟ ਲੱਭ ਲੈਂਦੇ ਜੇ ਤੁਹਾਨੂੰ ਆਪਾਂ ਸਟੇਕ ਕਰਾ ਦਾਂਗੇ ਨਹੀਂ ਤੇ ਤੁਹਾਨੂੰ ਉਹ ਰਿਪੋਰਟ ਕੀਤਾ ਜਾਊਗਾ ਤੇ 90 ਦਿਨਾਂ ਦੇ ਅੰਦਰ ਅੰਦਰ ਜੋਬ ਲੱਭਣੀ ਬਹੁਤ ਹਾਰ ਗਿਆ ਬਹੁਤ ਹੀ ਜ਼ਿਆਦਾ ਔਖੀ ਆ ਜੀ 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 ਇੱਕ ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ ਇਸ ਤੋਂ علاوہ ਸੋਰੀ ਮੈਂ ਤੁਹਾਨੂੰ ਟੋਕ ਰਿਹਾ ਇੰਟਰਵਿਊਜ਼ ਬੰਦ ਕਰਤੀਆਂ ਇਹਨਾਂ ਨੇ ਬੇਸਿਸ ਦੇ ਵਿੱਚ ਬੇਸਿਸ ਨੂੰ ਕਹਿਦਾ ਉਹਦਾ ਕੀ ਆ ਮਤਲਬ ਕਿ ਸਟੂਡੈਂਟ ਇਹਨਾਂ ਨੇ ਔਰ ਨਹੀਂ ਦੇਣਾ ਅਮਰੀਕਾ ਹਾਂ ਬਿਲਕੁਲ ਠੀਕ ਹੈ ਕਿਉਂਕਿ ਉਹ ਚਾਹੁੰਦੇ ਹੀ ਨਹੀਂਗੇ ਕੋਈ ਕੋਈ ਆਪਣਾ ਸਟੂਡੈਂਟ ਇੰਨਾ ਦੇ ਇਸ ਵੇਲੇ ਐਂਟਰ ਕਰੇ ਖਾਸ ਕਰ ਉਹ ਇੱਕ ਬੜੀ ਵੱਡੀ ਮੇਜਰ ਅਪਡੇਟ ਹੈ ਵੀ ਉਹ ਉਹਨਾਂ ਨੇ ਸਾਰੀਆਂ ਐਮਬੈਸੀਜ਼ ਨੂੰ ਇਹ ਕਹਿਤਾ ਵਾ ਵੀ ਜੇ ਕੋਈ ਬੰਦਾ ਅਪਲਾਈ ਕਰਦਾ ਵੀ ਆ ਤੇ ਉਹਦਾ ਪੌਜ਼ ਕਰਤੀ ਜਾਵੇ ਐਪਲੀਕੇਸ਼ਨ ਤੇ ਉਹਦਾ ਸੋਸ਼ਲ ਮੀਡੀਆ ਵੈਟਿੰਗ ਕੀਤੀ ਜਾਵੇ ਸੋਸ਼ਲ ਮੀਡੀਆ ਵੈਟਿੰਗ ਮੀਨਸ ਯਾ ਵੀ ਉਹਦੇ ਜਿੰਨੇ ਵੀ ਸੋਸ਼ਲ ਮੀਡੀਆ ਦੇ ਅਕਾਊਂਟਸ ਨੇ ਸਾਰੇ ਘੋਖੇ ਜਾਣ ਪੜਤਾਲੇ ਜਾਣ ਵੀ ਇਸ ਬੰਦੇ ਦੀ ਸੋਚ ਕੀ ਆ ਇਹ ਬੰਦਾ ਮਤਲਬ ਵੀ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗ ਜਾਂਦਾ ਉਹਨਾਂ ਨੂੰ ਕਿ ਇਹ ਬੰਦਾ ਵਰਕ ਅਪ ਕਰਨ ਚੱਲਿਆ ਜਾਂ ਸਟੂਡੈਂਟ ਵੀਜੇ ਤੇ ਚੱਲਿਆ ਜਾਂ ਸਹੀ ਮੈਨੇਜਰ ਸਟੂਡੈਂਟ ਆ ਤੇ ਜੇ ਇਹਨੇ ਕੋਈ ਵੀ ਮਤਲਬ ਕਿ ਇਹਨਾਂ ਦੀ ਸਰਕਾਰ ਦੇ ਉਲਟ ਕੁਝ ਵੀ ਇਦਾਂ ਦੀ ਕੋਈ ਬਿਆਨਬਾਜ਼ੀ ਜਾਂ ਕੁਝ ਵੀ ਕੀਤਾ ਤਾਂ ਉਹਨੂੰ ਇਹ ਬਿਆਨ ਦੇ ਵਿੱਚ ਲਿਆਉਣਗੇ ਤੇ ਇਹ ਇੱਕ ਮੇਜਰ ਅਪਡੇਟ ਹੈ ਕਿਉਂਕਿ ਇਕੱਲਾ ਸਟੂਡੈਂਟ ਨਹੀਂ ਈਵਨ ਜੇ ਕੋਈ ਹੋਰ ਬੰਦਾ ਵੀ ਇਹਨਾਂ ਦਾ ਕੋਈ ਵੀ ਅਪਲਾਈ ਕਰਦਾ ਹੈ ਸੋਸ਼ਲ ਮੀਡੀਆ ਵੈਟਿੰਗ ਇਹਨਾਂ ਨੇ ਸਾਰਿਆਂ ਲਈ ਹੀ ਕਰਦਾ ਹੈ ਇਹੋ ਹੀ ਮੇਨ ਕਾਰਨ ਹੈ ਇਸ ਲਈ ਯੂ ਐਸ ਐਮਬੈਸੀਆਂ ਨੂੰ ਇਹ ਇੰਟਰਵਿਊ ਹਟ ਕਰਨ ਦਾ ਜੀ ਇੱਕ ਜਿਹੜਾ ਇਹਨਾਂ ਨੇ ਹਾਰਵਰਡ ਯੂਨੀਵਰਸਿਟੀ ਨਾਲ ਕਲੈਸ਼ ਹੈ ਇਹਨਾਂ ਦਾ ਚੱਲ ਰਿਹਾ ਪਿਛਲੇ ਕੁਝ ਦਿਨਾਂ ਤੋਂ ਵੀ ਇਹਨਾਂ ਨੇ ਫਰਮਾਨ ਜਾਰੀ ਕਰਤਾ ਵੀ ਤੁਸੀਂ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਰੋਲ ਨਹੀਂ ਕਰਨੇ ਤੇ ਯੂਨੀਵਰਸਿਟੀ ਫੈਡਰਲ ਕੋਰਟ 'ਚ ਵੀ ਚਲੀ ਗਈ ਕੋਰਟ ਨੇ ਵੀ ਕਹਿਤਾ ਵੀ ਜਿਹੜਾ ਸਰਕਾਰ ਦਾ ਜਾਰੀ ਹੋਇਆ ਫਰਮਾਨ ਉਹ ਗਲਤ ਹੈ ਵੀ ਇਹ ਕਿਤੇ ਨਾ ਕਿਤੇ ਜਿਹੜਾ ਕਲੈਸ਼ ਆ ਇਹ ਕਿਸ ਚੀਜ਼ ਨੂੰ ਪ੍ਰਭਾਵਿਤ ਕਰ ਰਿਹਾ ਹੈ ਜਿਹੜੀ ਹੁਣ ਯੂਨੀਵਰਸਿਟੀ ਆ ਵਿਚਾਰੀ ਜਿਹੜੀ ਚਾਲੀ ਇੰਟਰਨੈਸ਼ਨਲ ਸਟੂਡੈਂਟਾਂ ਦੇ ਬੇਸ ਤੇ ਚੱਲ ਰਹੀ ਵਧੀਆ ਉਹਦੀ ਰੈਪਿਊਟੇਸ਼ਨ ਹੈ ਫਿਰ ਇਦਾਂ ਕਰਕੇ ਤਾਂ ਸਾਰੀ ਇੰਸਟੀਚਿਊਟ ਹੀ ਕਹਿ ਲੋ ਵੀ ਛੜਕ ਤੇ ਆ ਜਾਣਗੇ ਹਾਂਜੀ ਇਹ ਜਿਹੜੇ ਮੌਜੂਦਾ ਪ੍ਰੈਜ਼ੀਡੈਂਟ ਨੇ ਇਹਨੂੰ ਆਪਾਂ ਆਮ ਪ੍ਰੈਜ਼ੀਡੈਂਟ ਦਿੱਤੇ ਤੌਰ ਤੇ ਨਹੀਂ ਗਿਣ ਸਕਦੇ ਇਹ ਇੱਕ ਰੈਵੋਲੂਸ਼ਨਰੀ ਪ੍ਰੈਜ਼ੀਡੈਂਟ ਮੰਨਿਆ ਜਾਂਦਾ ਵਾ ਜੋ ਇਹਦੇ ਐਕਸ਼ਨ ਅਜੇ ਤੱਕ ਚੱਲਦੇ ਪਏ ਨੇ ਇਹ ਸਾਰੇ ਹੀ ਮਤਲਬ ਆਪਣੇ ਕੈਈ ਦੇ ਹੁੰਦੇ ਹਨ ਨਾ ਵੀ ਕੰਟਰੀ ਨੂੰ ਪੈਸੇ ਦੀ ਲੋੜ ਆ ਉਹ ਔਨ ਦੋ ਸਟੂਡੈਂਟ ਜੋ ਆਪਣਾ ਮਤਲਬ ਇਹ ਤੈਅਰਿਫ ਲਾ ਕੇ ਆਪਣਾ ਇਨਕਸਾਨ ਹੋ ਸਦਾ ਵਾ ਇਹ ਸਾਰਾ ਕੁਝ ਮਤਲਬ ਚੇਂਜ ਕਰਨਾ ਚਾਹੁੰਦਾ ਵਾ ਇਹਨੂੰ ਫਿਰ ਤੋਂ ਮਤਲਬ ਵੱਖਰੀ ਕੰਟਰੀ ਇਹਨੂੰ ਦੇਹੈਸੀ ਹੁਣਣਾ ਚਾਹੁੰਦਾ ਵਾ ਉਹਦੇ ਵਿੱਚ ਹੀ ਮੌਜੂਦਾ ਜਿਹੜਾ ਦਾ ਕਰੰਟ ਐਕਸ਼ਨ ਹੈ ਕਿ ਟਾਪ ਦੀ ਯੂਨੀਵਰਸਿਟੀ ਹੈ ਅਮਰੀਕਾ ਦੀ ਹਾਰਵਰਡ ਹਾਂਜੀ ਉਹਦੇ ਨਾਲ ਇਹਦੀ ਕਲੇਸ਼ ਚੱਲਦੇ ਪਿਆ ਇਹਨਾਂ ਨੇ ਉਹਨੂੰ ਕਿਹਾ ਕਿ ਤੁਸੀਂ ਨਵੇਂ ਸਟੂਡੈਂਟ ਨਹੀਂ ਲੈਣੇ ਜਾਂ ਵੀਜ਼ੇ ਨਹੀਂ ਦੇਣੇ ਇਨਰੋਲ ਨਹੀਂ ਕਰਨਾ ਜੀ ਖਾਸ ਕਰ ਇਹਨਾਂ ਤੇ ਇਲਜ਼ਾਮ ਲਾਇਆ ਵਾ ਵੀ ਇਹ ਉਹਨਾਂ ਲੋਕਾਂ ਨੂੰ انرੋਲ ਕਰਦੇ ਪਏ ਆ ਜਿਹੜੇ ਕਿ ਲਿਬਰਲ ਮਾਈਂਡਸੈਟ ਵਾਲੇ ਆ ਸਾਰੀਆਂ ਕੰਟਰੀਆਂ ਚੋਂ ਜਿੱਦਾਂ ਇਹ ਸਾਡਾ ਕਲਚਰ ਖਰਾਬ ਕਰਨਾ ਚਾਹੁੰਦੇ ਆ ਜਿੱਦਾਂ ਇਹ ਕਹਿੰਦੀਆਂ ਨਾ ਵੀ ਜੋ ਵੀ ਬਰਾਈ ਆ ਇੱਥੋਂ ਪਹਿਲਾਂ ਸ਼ੁਰੂ ਹੁੰਦੀ ਆ ਜੀ ਜਿੱਦਾਂ ਆਪਣੇ ਦੂਜਾ ਭਾਈਚਾਰਾ ਸੀ ਇਹ ਭਾਈਚਾਰਾ ਉਹਨਾਂ ਦੀ ਗੱਲ ਵੀ ਇੱਥੋਂ ਹੀ ਸਾਰੇ ਐਗਜ਼ਾਮਪਲ ਆ ਦਿੰਦੇ ਹੀ ਵੇਖੋ ਉੱਥੇ ਬੜੀ ਫਰੀडम ਹੈ ਜੇ ਉਹ ਜੀ ਹੁਣ ਇਹਨਾਂ ਦਾ ਮੇਨ ਕਲੈਸ਼ ਦਾ ਕਾਰਨ ਹੀ ਹੋਏ ਵੀ ਉਹ ਆਂਦੇ ਵੋਕ ਕਲਚਰ ਨੂੰ ਪ੍ਰੋਮੋਟ ਕਰਦੀ ਪਈ ਹੈ ਯੂਨੀਵਰਸਿਟੀ ਸਾਡੇ ਨਿਆਣਿਆਂ ਨੂੰ ਸਾਡੇ ਬੱਚਿਆਂ ਨੂੰ ਇਹ ਖਰਾਬ ਕਰਨਗੇ ਹਮ ਇਸ ਕਰਕੇ ਉਹਨਾਂ ਨੇ ਸਾਰੇ ਟਰਮੀਨੇਟ ਹੀ ਕਰਤੇ ਆ ਸਟੂਡੈਂਟ ਵੀਜ਼ਾ ਪ੍ਰੋਗਰਾਮ ਹਾਰਵਰਡ ਦੇ ਓਕੇ ਓਕੇ ਤੇ ਕੋਈ ਨਹੀਂ ਰੱਖਿਆ ਕੋਰਟ ਚ ਕੋਰਟ ਚ ਗਏ ਆ ਫਿਰ ਇਹਨਾਂ ਨੂੰ ਕੋਰਟ ਫੈਡਰਲ ਕੋਰਟ ਚੋਂ ਨਹੀਂ ਕੋਈ ਰੀਲੀਫ ਮਿਲਿਆ ਕੋਰਟ ਦੀ ਗਲਤੀ ਕਰਦੇ ਇਹ ਕੋਰਟ ਦਿੰਦੀ ਆ ਰੀਲੀਫ ਕੁਝ ਟਾਈਮ ਦੇ ਲਈ ਪਰ ਇਹ ਫਿਰ ਸਰਕਾਰ ਦੇ ਨਾਲ ਖਿੱਚੋਤਾਣ ਚ ਸ਼ੁਰੂ ਹੋ ਜਾਂਦੀ ਆ ਲੀਗਲ ਹੂ ਹੋਲਸ ਜਿਹੜੇ ਨੇ ਉਹਦਾ ਫਾਇਦਾ ਲੈਂਦੇ ਨੇ ਤੇ ਉਹ ਐਂਡਸ ਦੇ ਵਿੱਚ ਮਤਲਬ ਉਹ ਕੁਝ ਵੀ ਕਰਕੇ ਚੱਲਦੀ ਸਰਕਾਰ ਦੀ ਆ ਬਾਅਦੋਂ ਕੁਝ ਟਾਈਮ ਦੇ ਵਿੱਚ ਉਹ ਕਹਿਣ ਦਾ ਮਤਲਬ ਹੈ ਸਰਕਾਰ ਅਕਸ਼ਰ ਪਟੇਲ ਹਾਂਜੀ ਇਹਦਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿ ਅਕਸ਼ਰ ਪਟੇਲ ਨਾਲ ਦਾ ਇੰਟਰਨੈਸ਼ਨਲ ਸਟੂਡੈਂਟ ਆ ਟੈਕਸਾਸ ਰਹਿ ਰਿਹਾ ਹੋ ਟੈਕਸਾਸ ਸਟੇਟ ਦੇ ਵਿੱਚ ਉਹਦਾ ਸਟੇਟਸ ਰਿਵੋਕ ਕਰਤਾ ਸੀ ਇਹਨਾਂ ਨੇ ਕਿਉਂਕਿ ਉਹਨੂੰ ਇੱਕ ਛੋਟੀ ਜਿੰਦੇ ਟ੍ਰੈਫਿਕ ਸਟਾਪ ਦੇ ਚੰਨ ਟਿਕਟ ਮਿਲੀ ਜੀ ਕਿ ਕੋਪ ਨੇ ਉਹਨੂੰ ਕਾਰ ਚਲਾਉਂਦਿਆਂ ਉਹਨੂੰ ਖਿਲਾ ਰਿਆ ਸੀ ਪੈਰਿਕਲਸ ਡਰਾਈਵਿੰਗ ਕਰਦਾ ਪਿਆ ਸੀ ਜੀ ਤੇ 2018 ਦੀ ਗੱਲ ਆ ਜਦੋਂ ਡਰਾਈਵਿੰਗ ਉਹ ਗਲਤ ਕਰਦਾ ਸੀ ਜੀ ਜੀ ਤੇ ਉਦੋਂ ਦਾ ਰਿਕਾਰਡ ਇਹਨਾਂ ਨੇ ਘਟਾ ਕੇ ਹੁਣ ਉੱਤੇ ਲਾਗੂ ਕਰਤਾ ਵੀ ਵੇਖੋ ਇਸ ਬੰਦੇ ਨੇ ਉਦੋਂ ਗਲਤੀ ਕੀਤੀ ਸੀ ਤੈਨੂੰ ਇੱਥੋਂ ਡ੍ਰੌਪ ਕੀਤਾ ਜਾਵੇ ਹੂੰ ਤੇ ਜਿੱਦਾਂ ਸਾਡੇ ਲੋਕ ਕਹਿੰਦੇ ਨੇ ਵੀ ਕਿੱਦਾਂ ਇਨਫੋਰਸ ਕਰਨਗੇ ਇਹਨਾਂ ਕੋਲ ਸਾਰਾ ਰਿਕਾਰਡ ਹੈ ਕਿਹੜੇ ਬੰਦੇ ਨੇ ਕਿਹੜੇ ਟਾਈਮ ਤੇ ਗਲਤੀ ਕੀਤੀ ਆ ਉਹਦਾ ਸਾਰੇ ਸਿਸਟਮ ਜਿਹੜੇ ਆ ਆਪਣੇ ਡਿਪਾਰਟਮੈਂਟ ਹੈਗੇ ਆ ਕੋਲੈਬੋਰੇਟ ਕਰਕੇ ਤੇ ਉਹ ਬੰਦੇ ਨੂੰ ਮਤਲਬ ਪੁਆਇੰਟ ਆਊਟ ਕਰਕੇ ਦਾਖਲ ਦੇ ਨੇ ਤੇ ਫਿਰ ਉਹ ਤੁਹਾਨਾ ਬਣਾ ਕੇ ਜਾਂ ਕੁਝ ਵੀ ਸਮਝ ਲਓ ਤੇ ਇਹਦਾ ਹੁਣ ਇਸ ਜਿਹੜੇ ਕੇਸ ਚੱਲਦਾ ਪਿਆ ਆ ਡਿਸਟ੍ਰਿਕਟ ਕੋਰਟ ਦੇ ਵਿੱਚ ਯੂਐਸ ਡਿਸਟ੍ਰਿਕਟ ਜੱਜ ਜਿਹੜੀ ਆ ਡੈਨਾ ਰਈਸ ਜੀ ਜੀ ਉਹ ਇਹਦੇ ਕੇਸ ਦੀ ਸੁਣਵਾਈ ਕਰਦੀ ਪਈ ਆ ਓਕੇ ਤੇ ਇਹ ਇੱਕ ਐਗਜ਼ਾਮਪਲ ਮੇਰਾ ਦੱਸਣ ਦਾ ਕਾਰਨ ਸੀ ਵੀ ਵੇਖੋ ਜੇ ਚਾਹਣ ਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ ਕੋਈ ਵੀ ਮਾੜੀ ਜਿਹੀ ਵੀ ਕੇਸ ਦੀ ਕਮੀ ਫੜ ਕੇ ਤੇ ਉਹਨੂੰ ਮਤਲਬ ਵੀ ਕੋਰਟ ਦੇ ਵਿੱਚ ਪਹੁੰਚਾ ਸਕਦੇ ਨੇ ਜਾਂ ਰਿਪੋਰਟ ਕਰਾ ਸਕਦੇ ਨੇ ਨਹੀਂ ਮੈਂ ਕਹਿਣ ਦਾ ਮਤਲਬ ਹੈ ਵੀ ਪੰਜਾਬੀ ਚ ਕਹਿ ਲਓ ਵੀ ਸਰਕਾਰ ਨੂੰ ਕੋਈ ਹੋਰ ਕੰਮ ਹੈ ਨਹੀਂਗਾ ਵੀ ਕਿਤੇ ਵਿਜਟਰ ਵੀਜ਼ਾ ਵਾਲਿਆਂ ਦੇ ਪਿੱਛੇ ਪੈ ਜਾਂਦੇ ਆ ਕਿਤੇ ਡਿਪੋਰਟ ਜਿਹੜੇ ਇਲੀਗਲ ਰਹਿ ਰਹੇ ਆ ਉਹਨਾਂ ਦੇ ਪਿੱਛੇ ਪੈ ਜਾਂਦੇ ਆ ਕਿਤੇ ਸਟੂਡੈਂਟਾਂ ਦੇ ਪਿੱਛੇ ਪੈ ਜਾਂਦੇ ਆ ਕਿਤੇ ਗ੍ਰੀਨ ਕਾਰਡ ਵਾਲਿਆਂ ਦੇ ਪਿੱਛੇ ਪੈ ਜਾਂਦੇ ਆ ਕਿਤੇ ਟਰੱਕ ਡਰਾਈਵਰਾਂ ਦੇ ਪਿੱਛੇ ਪੈ ਜਾਂਦੇ ਆ ਵੀ ਸਰਕਾਰ ਨੂੰ ਹੋਰ ਵੀ ਕੰਮ ਹੁੰਦੇ ਆ ਕਈ ਕਰਨ ਵਾਲੇ ਹੋਰ ਵੀ ਜਿਹੜੇ ਗਵਰਨਮੈਂਟ ਦੇ ਅਫੇਅਰਸ ਹੈਗੇ ਆ ਜਿਨ੍ਹਾਂ ਨੂੰ ਲੀ ਤੇ ਲੈ ਕੇ ਆਉਣ ਵਾਲੀ ਜਿਹੜੀ ਗੱਲ ਜ਼ਰੂਰੀ ਆ ਕਿ ਉਹ ਉਧਰ ਧਿਆਨ ਹੈ ਨਹੀਂ ਇੱਧਰ ਕਿਉਂ ਜਿਹੜੀ ਹੈਗੀ ਆ ਸਰਕਾਰ ਲੱਗੀ ਹੋਈ ਆ ਦੇਖੋ ਇਹ ਸਾਨੂੰ ਲੱਗਦਾ ਨਾ ਇਦਾਂ ਵੀ ਇਹ ਸਰਕਾਰ ਇੱਧਰ ਲੱਗੀ ਆ ਉਹਨਾਂ ਦਾ ਤੇ ਮੇਨ ਟਾਪਿਕ ਹੀ ਇਹ ਸੀ ਵੀ ਕਿਉਂਕਿ ਦੇਖਦਾ ਜੇ ਜਿਹੜਾ ਬੈਠਾ ਹੈ ਨਾ ਤਾਂ ਇਮੀਗ੍ਰੇਸ਼ਨ ਕਰਕੇ ਇਹ ਬੈਠਾ ਹੋਵੇ ਕਿਉਂਕਿ ਰਿਸੋਰਸ ਜਿਹੜੇ ਆ ਤੇ ਹਰ ਇੱਕ ਕੰਟਰੀ ਦੇ ਲਿਮਟਿਡ ਹੁੰਦੇ ਆ ਤੇ ਜਦੋਂ ਰਿਸੋਰਸ ਤੋਂ ਜ਼ਿਆਦਾ ਲੋਕਾਂ ਨੂੰ ਸਾਹਮਣਾ ਪੈ ਜਾਈ ਤੇ ਉਹ ਅਨਸਟੇਬਲ ਹੋ ਜਾਂਦੀ ਕੰਟਰੀ ਇਹ ਮਤਲਬ ਵੀ ਅੰਦਰੋਂ ਹੀ ਲੜਾਈ ਲੱਗ ਜਾਂਦੀ ਹੈ ਤੇ ਇਹ ਸਰਕਾਰ ਜਿਹੜੀ ਆਈ ਆ ਇਹ ਇਸੇ ਹੀ ਗੜੀ ਗੰਦਗੀ ਨੂੰ ਸਾਫ਼ ਕਰਨ ਦੇ ਲਈ ਆਈ ਆ ਮਤਲਬ ਜਿਹੜੀ ਵੀ ਗਰਾਵਟ ਆ ਚੁੱਕੀ ਸੀ ਇਹਨਾਂ ਦੇ ਸਿਸਟਮ ਦੇ ਵਿੱਚ ਜੀ ਤੇ ਸਾਡੇ ਮਾਈਂਡ ਆਫ ਸਰਪੰਨ ਤਾਂ ਸਾਨੂੰ ਇਹ ਲੱਗਦਾ ਵੀ ਇਹਨੇ ਤੇ ਮਗਰ ਪਈ ਆ ਉਹ ਲੋਕਾਂ ਦੇ ਉਹ ਉਹਨਾਂ ਦੇ ਸ਼ਾਵਾ ਪੂਰੀਆਂ ਕਰਦੀ ਪਈ ਆ ਸਰਕਾਰ ਜੀ ਹਾਂ ਮਨਲੀ ਤੇ ਲੈ ਕੇ ਆਉਂਦੇ ਹੀ ਆ ਇੱਕ ਸਾਮਨਾ ਜੀ ਜੀ سلسلہ ਫਿਰ ਜਿਹੜਾ ਇਹ ਸ਼ੁਰੂ ਹੋਇਆ ਇਹਦਾ ਜਿਹੜਾ ਐਂਡ ਕਿੱਥੇ ਹੋਊਗਾ ਜਾ ਕੇ ਕਿੰਨੇ ਕ ਸਾਲ ਇਹ ਲੋਕਾਂ ਨੂੰ ਜਿਹੜੀ ਆ ਉਥਲ ਪੁਥਲ ਜਿਹੜੀ ਸਹਿਣੀ ਪਊਗੀ ਇਹ ਤੇ ਇਹ ਪਹਿਲਾ ਸਾਰਿਆਂ ਦਾ ਸਟਾਰਟਿੰਗ ਹੈ ਨਾ ਜੀ ਫਿਰ ਜੇ ਰੱਬ ਨਾ ਕਰੇ ਹਵਾ ਇਧਰ ਨੂੰ ਦੁਰਪੀ ਅਗਲਾ ਪ੍ਰੈਜ਼ੀਡੈਂਟ ਵੀ ਰਿਪਬਲਿਕਨ ਦਾ ਆ ਗਿਆ ਜੀ ਤੇ ਇਹ ਤੇ ਫਿਰ ਇੰਡੈਫਿਨਿਟ ਹੋਊਗਾ ਤੇ ਸੈਕਿੰਡ ਗੱਲ ਇਹ ਆ ਵੀ ਇਹਨੂੰ ਆਪਾਂ ਦੇਸੀ ਭੋਸ਼ਾ ਸਮਝੀ ਤੇ ਹੈਗੀ ਹੈ ਡਿਮਾਂਡ ਐਂਡ ਸਪਲਾਈ ਜੀ ਜੀ ਇਹ ਹਰ ਕੰਟਰੀ 'ਚ ਹੋਊਗਾ ਜਦੋਂ ਉਹਨਾਂ ਦੀ ਡਿਮਾਂਡ ਆ ਤੇ ਉਹ ਸਾਧਣਗੇ ਜਦੋਂ ਉਹਨਾਂ ਦੀ ਸਪਲਾਈ ਮਤਲਬ ਉਹਨਾਂ ਨੇ ਨਹੀਂ ਕੀ ਲੋੜ ਤੇ ਉਹ ਜਿਹੜੇ ਆ ਉਹ ਇਹ ਸਿਸਟਮ 'ਚ ਤਾਂ ਖਰਾਬ ਕਰਨਗੇ ਜੀ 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 ਪਰ ਜੇ ਤੁਸੀਂ ਸਵਾਲ ਪੁੱਛਿਓ ਜੇ ਆਪਾਂ ਉਹਦਾ ਪਰਫੈਕਟ ਆਨਸਰ ਹੀ ਦਈਏ ਵੀ ਇਹ ਕਦੋਂ ਤੱਕ ਰੁਕੂਗਾਣਾ ਜੀ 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 ਇਹ ਡਿਪੈਂਡ ਕਰਦਾ ਆ ਆਉਣ ਵਾਲੇ ਟਾਈਮ ਤੇ ਲੋਕਾਂ ਦਾ ਮਾਈਂਡ ਸੈਟ ਕਿੱਧਰ ਨੂੰ ਜਾਂਦਾ ਵਾ ਲੋਕੀ ਜਿਹੜੀ ਜਮੁਕਰਾੜ ਆ ਜਾਂ ਦੂਜੀ ਕੋਈ ਪਾਰਟੀ ਆ ਉਹਨੂੰ ਚੁਣਨ ਵੱਲ ਪੈਰ ਦਿੰਦੇ ਆ ਕਿ ਨਹੀਂ ਜੀ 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 ਫਿਰ ਉਹਨਾਂ ਦੀਆਂ ਜੋ ਫੁੱਟਬਾਲ ਜਿਹਾ ਉਹਨੂੰ ਫੁਰਸੂਣ ਗਿਆ ਪਰ ਇਸ ਵੇਲੇ ਆਪਾਂ 2-3 ਸਾਲ 4 ਸਾਲ ਤੇ ਸਮਝ ਕੇ ਚੱਲੀਏ ਵੀ ਇਹੋ ਹੀ ਕੰਟੀਨਿਊ ਰਹੂਗਾ ਪਰ ਜੋ ਵੀ ਚੱਲਣ ਦਿਆ ਜੀ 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 ਇੱਕ ਜਿਹੜਾ ਇਹਨਾਂ ਨੇ ਹੁਣ ਨਵਾਂ ਸਿਸਟਮ ਸ਼ੁਰੂ ਕੀਤਾ ਵੀ ਬੰਦੇ ਜਿਹੜੇ ਡਿਪੋਰਟ ਵੀ ਨਹੀਂ ਫਿਲਹਾਲ ਕਰ ਰਹੇ ਇਹ ਕਿ ਕਿਸੇ ਕਾਗਜ਼ਾਂ ਦੀ ਘਾਟ ਆ ਜਾਂ ਕੋਈ ਕਾਨੂੰਨੀ ਪ੍ਰਕਿਰਿਆ ਦੀ ਕਮੀ ਆ ਕੁਛ ਉਹਨਾਂ ਨੂੰ ਲਿਜਾ ਕੇ ਇਹ ਦੂਜੇ ਕੰਟਰੀ 'ਚ ਕਿਸੇ ਗੈਰ ਕੰਟਰੀ ਦੇ ਵਿੱਚ ਲਿਜਾ ਕੇ ਸੱਟ ਰਹੇ ਆ ਫਿਰ ਉਹ ਤਾਂ ਜਿਹੜੀਆਂ ਉਸ ਕੰਟਰੀ 'ਚ ਜਾ ਰਹੇ ਆ ਉਹਨਾਂ ਨਾਲ ਵੀ ਇਹਨਾਂ ਨੇ ਗੱਲਬਾਤ ਕੀਤੀ ਹੋਊਗੀ ਫਿਰ ਜਿਹੜੀ ਉਹਦਾ ਜਿਹੜਾ ਹੈਗਾ ਕਹ ਲਓ ਵੀ ਕ੍ਰੌਕਸ ਆ ਉਹ ਕੀ ਹੈ ਵੀ ਇਹ ਮੈਸੇਜ ਕੀ ਦੇਣਾ ਚਾਹੁੰਦੇ ਆ ਸੋਸਾਇਟੀ ਨੂੰ ਹਾਂਜੀ ਇਹ ਜਿੱਦਾਂ ਕੁਝ ਕੰਟਰੀਆਂ ਨੇ ਲਾਟਿਨ ਅਮਰੀਕਾ ਦੀਆਂ ਕੰਟਰੀ ਲਾ ਲੋ ਕਰੇਬੀਅਨ ਕੋਲੰਟੂਬੀਆ ਚ ਮੈਕੋ ਮੈਕਸੀਕੋ ਜਾਂ ਸਾਊਥ ਅਮਰੀਕਨ ਅਲਸਲਵਾਡੋਰ ਗਵਾਟੇਮალა ਹੰਡੁਰਾਸ ਜਿੰਨੇ ਵੀ ਕੰਟਰੀ ਨੇ ਇਹਨਾਂ ਦੇ ਨਾਲ ਇਹਨਾਂ ਦਾ ਇੱਕ ਸੰਧੀ ਹੋ ਗਈ ਆ ਸਮਝੌਤਾ ਹੋ ਗਿਆ ਵਾ ਜੀ ਵੀ ਸਾਨੂੰ ਕੁਝ ਟਾਈਮ ਦੇ ਲਈ ਜੋ ਸਾਡੇ ਕੋਲ ਜਿਆਦਾ ਓਵਰਸਟੇ ਲੋਕ ਨੇ ਉਹਨਾਂ ਨੂੰ ਇੱਕ ਤਰੀਕੋ ਜੋ ਤਾਂ ਉਹਨਾਂ ਦਾ ਕੇਸ ਚੱਲਦਾ ਵਾ ਜਾਂ ਕੋਨਨ ਰਿਪੋਰਟ ਨਹੀਂ ਕਰਨਾ ਵਾ ਜਾਂ ਕਾਰੀ ਦਿੱਤਾ ਇੱਕ ਸਾਤਾ ਕਿਉਂਕਿ ਉਹਨਾਂ ਨੇ ਉਹਨਾਂ ਨੂੰ ਐਂਟਰ ਨਹੀਂ ਕਰਨ ਦਿੱਤਾ ਮੁਰਕੀ ਜਿਹੜੇ ਉਹਤੀ ਭੇਜਦੇ ਜੀ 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 ਤੇ ਇਹ ਇਹਨਾਂ ਨੇ ਹੁਣ ਲੱਭਿਆ ਕਿਉਂਕਿ ਇਹਨਾਂ ਨੂੰ ਸੌਖਾਕ ਲੱਭ ਗਿਆ ਤਰੀਕਾ ਵੀ ਇੱਕ ਤੇ ਡਿਪੋਰਟ ਕਰਨ ਦੇ ਵਿੱਚ ਦੂਜੀਆਂ ਸਰਕਾਰਾਂ ਦੇ ਚੱਕਰ ਪੈ ਜਾਂਦੇ ਆ ਹੋਰ ਇਦਾਂ ਦੇ ਪੈ ਜਾਂਦੇ ਹਨਾ ਸੋ ਐਂਟਰੀ ਦਿੰਦੇ ਕਿ ਨਹੀਂ ਦਿੰਦੇ ਸੋ ਇਹਨਾਂ ਕੰਟਰੀਆਂ ਦਾ ਟੈਡੀ ਐਪ ਦਾ ਮੇਨ ਇਹ ਕਾਰਨ ਆ ਕਿ ਹੁਣ ਇਹ ਸਾਰੇ ਹੀ ਚੀਜ਼ਾਂ ਤੋਂ ਮੁਕਤ ਹੋ ਗਿਆ ਇਹਨਾਂ ਜਿਹੜੇ ਕੰਟਰੀ ਐ ਐਗਰੀ ਹੋ ਗਈਆਂ ਕਿ ਤੁਸੀਂ ਭੇਜੋ ਜਿੰਨੇ ਬੰਦੇ ਭੇਜਣੇ ਆਂ ਤੇ ਉਹਨਾਂ ਨੂੰ ਰੱਖਾਂਗੇ ਆ ਵੀ ਜਿਹੜੀ ਕੰਟਰੀ ਦੇ ਰਹਿਣ ਵਾਲੇ ਆ ਜੇ ਉਧਰੋਂ ਉਹਨਾਂ ਨੇ ਹਰੀ ਝੰਡੀ ਦੇਤੀ ਵੀ ਸਾਡੇ ਬੰਦੇ ਆ ਇਹ ਕਨਫਰਮ ਹੋ ਗਿਆ ਵੀ ਭੇਜ ਦਿਓ ਨਹੀਂ ਬਸ ਉਹਦੇ ਬੰਦੇ ਇਹਨਾਂ ਆਖੀ ਰੱਖਣੇ ਆ ਹਾਂ ਉਤੇ ਰੱਖ ਜਖੜਿਆ ਤੇ ਕਿਉਂਕਿ ਉਹ ਕੰਟਰੀਆਂ ਤਾਂ ਮੰਨੀਆਂ ਨੇ ਜਿਹੜਾ ਵੀ ਡੋਮ ਕੀ ਰੂਟ ਹੈ ਸਾਰਾ ਇਹਨਾਂ ਕੰਟਰੀਆਂ ਜੁਆ ਹੁੰਦਾ ਹੈ ਨਾ ਜੀ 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 ਤੇ ਇੱਕ ਹਿਸਾਬ ਨਾਲ ਦੋਸ਼ੀ ਵੀ ਹੈਗੇ ਨੇ ਕਿ ਨਹੀਂ ਇਹਨਾਂ ਨੂੰ ਆਪਣੇ ਵਿੱਚ ਲੰਘ ਕੇ ਆਉਣ ਦਿੱਤਾ ਤੇ ਇਹ ਤਾਂ ਕਰਕੇ ਟਾਈਪ ਹੋਇਆ ਵਾ ਤੇ ਇਹ ਕੋਈ ਵੀ ਚੈਨਲ ਐਸਲ ਵਿੱਚ ਦੱਸਦਾ ਨਹੀਂ ਪਿਆ ਲੋਕਾਂ ਦੇ ਬਾਹਨੇ ਵੀ ਡਿਪਲੋਮੇਸ਼ਨ ਰੁਕ ਗਈ ਆ ਜਰ ਹੁੰਦੀ ਨਹੀਂ ਪਈ ਜੀ ਜੀ ਇਹ ਹਾਂ ਕਰਕੇ ਨਹੀਂ ਨਿਊਜ਼ ਨਿਕਲ ਕੇ ਆਉਂਦੀ ਕਿਉਂਕਿ ਲੋਕ ਉਧਰ ਨੂੰ ਭੇਜੇ ਜਾ ਰਹੇ ਜੀ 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 ਜਿਵੇਂ ਇੱਕ ਤੁਸੀਂ ਗੱਲ ਕਹਿ ਰਹੇ ਸੀਗੇ ਵੀ ਹੁਣ ਸਹੀ ਮੈਨੇ ਜਿਹੜਾ ਹੈਗਾ ਅਮਰੀਕਾ ਦੇ ਪਾਸਪੋਰਟ ਦੀ ਵੈਲਿਊ ਪਈ ਆ ਵੀ ਜਿਹਦੇ ਕੋਲੇ ਅਮਰੀਕਨ ਪਾਸਪੋਰਟ ਹੈ ਹਾਂ ਉਹ ਠੀਕ ਆ ਆਪਾਂ ਕਹਿ ਸਕਦੇ ਆ ਵੀ ਇਹ ਬੰਦਾ ਵਾਕਈ ਜਿਹੜਾ ਹੈਗਾ ਬੰਦਾ ਅਮਰੀਕਨ ਪਾਸਪੋਰਟ ਲਿਆ ਹੋਇਆ ਵੀ ਕਾਨੂੰਨਾਂ ਦੇ ਵਿੱਚ ਇੰਨੀ ਸ਼ਕਤੀ ਕਰਦੀ ਆ ਵੀ ਇਹ ਜਿਹੜਾ ਹੁਣ ਆਨ ਵਾਲੇ ਵੀਜ਼ਿਆਂ ਦਾ ਪ੍ਰੋਸੈਸ ਆ ਜਾਂ ਸਟੂਡੈਂਟ ਵੀਜ਼ਾ ਵਿਜ਼ਟਰ ਵੀਜ਼ਾ ਇਹ ਮਤਲਬ ਕਿ ਨਾਂ ਦੇ ਬਰਾਬਰ ਹੀ ਹੁਣ ਕੰਮ ਚੱਲੂਗਾ ਵੀ ਕਿਸੇ ਨੂੰ ਇਹਨਾਂ ਨੇ ਵੜਨ ਹੀ ਨਹੀਂ ਦੇਣਾ ਕੰਟਰੀ 'ਚ ਹਾਂਜੀ ਆਪਾਂ ਜਿੱਦਾਂ ਤੁਸੀਂ ਪਹਿਲਾਂ ਇੰਟਰਵਿਊ ਦੀ ਸਟਾਰਟਿੰਗ 'ਚ ਆਪਾਂ ਗੱਲ ਕੀਤੀ ਸੀ ਵੀ ਹੁਣ ਇਹ ਕਿਹੜੇ ਲੋਕ ਨੇ ਜਾਂ ਕਿਹੜੀਆਂ ਕੈਟਾਗਰੀਆਂ ਨੇ ਜਿਹੜੀਆਂ ਕਿ ਇਹ ਐਂਟਰ ਕਰ ਸਕਦੀਆਂ ਨੇ ਜਿਹੜੀਆਂ ਯੂਐਸਏ ਦਾ ਪਾਸਪੋਰਟ ਲੈ ਸਕਦੀਆਂ ਨੇ ਜੀ ਇਹਦੇ ਚ ਇਹਨਾਂ ਨੇ ਕਿਹਾ ਕਿ ਵੀ ਐਕਸਟਰਾਔਰਡਨਰੀ ਬਿਲਟੀ ਵਾਲੇ ਲੋਕ ਜਿੰਨੇ ਵੀ ਹੈਗੇ ਨੇ ਉਹ ਕਿਸੇ ਵੀ ਫੀਲਡ 'ਚ ਹੋਣ ਸਾਇੰਸ 'ਚ ਹੋਣ ਆਰਟਸ 'ਚ ਹੋਣ ਐਜੂਕੇਸ਼ਨ 'ਚ ਹੋਣ ਬਿਜ਼ਨਸ 'ਚ ਹੋਣ ਜੀ ਜਾਂ ਇਵਨ ਸਪੋਰਟਸ ਦੇ ਵਿੱਚ ਹੋਣ ਜੀ ਸਾਇੰਸ ਦੇ ਵਿੱਚ ਲਾ ਲਓ ਜਿੱਦਾਂ ਬਾਇਓਲੋਜੀ, ਕੈਮਿਸਟਰੀ, ਫਿਜ਼ਿਕਸ ਵਿੱਚ ਇਹੋ ਜਿਹੇ ਕੋਈ ਇਨੋਵੇਟਿਵ ਡਿਸਕਵਰੀ ਕੀਤੀਆਂ ਨੇ ਜੀ ਜਿੱਦਾਂ ਕਹਿੰਦੇ ਕੋਈ ਨਵੀਂ ਮੈਡੀਸਿਨ ਬਣਾਈਆਂ ਜਾਂ ਕੋਈ ਨਵੀਂ ਵੈਕਸੀਨ ਬਣਾਈਆਂ ਮਤਲਬ ਬੜੇ ਹਾਈ ਲੈਵਲ ਦੇ ਲੋਕ ਜੀ ਇਸ ਕੈਟੇਗਰੀ ਚ ਰੱਖਿਆ ਤੇ ਇਹ ਮਤਲਬ ਕਿ ਬਹੁਤ ਹੀ ਦੁਨੀਆ ਦੇ ਵਿੱਚ 2-3% ਹੁੰਦੇ ਲੋਕ ਇਹੋ ਜਿਹੇ ਹਾਈ ਹਾਈ ਲੈਵਲ ਦਾ ਬਹੁਤ ਪਾਰ ਹੈ ਸਾ ਹਾਈ ਲੈਵਲ ਵਾਲਾ ਬੰਦਾ ਤਾਂ ਅਮਰੀਕਾ ਕਿਉਂ ਆਊਗਾ ਉਹ ਤਾਂ ਉਸੇ ਕੰਟਰੀ 'ਚ ਉਹਨੂੰ ਵਧੀਆ ਜੌਬ ਮਿਲੂਗੀ 2-4 ਲੱਖ ਦੀ ਉਹ ਕਿਉਂ ਆਊਗਾ ਨਹੀਂ ਇਹ ਸ਼ੁਰੂ ਤੋਂ ਹੀ ਇਹ ਰਿਹਾ ਵਾਪਿਸ ਜਿਹੜੇ ਹਾਈ ਲੈਵਲ ਦੇ ਲੋਕ ਹੁੰਦੇ ਨਾ ਉਹਨੂੰ ਇਹ ਲੈ ਆਉਂਦੇ ਆ ਖਿੱਚ ਤਾਣ ਕਰਕੇ ਜੇ ਆਪਾਂ ਇਹਦੀ ਐਗਜ਼ਾਮਪਲ ਨਾਲ ਲਈਏ ਜਿੱਦ ਕਿਸੇ ਆਪਣਾ ਹੈ ਨਾ ਜੀ ਇੱਕ ਟਾਈਮ ਤੇ ਉਹਦਾ WWG ਵਿੱਚ ਬੜਾ ਨਾਮ ਬਣਿਆ ਸੀ ਜੀ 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 ਤੇ ਉਹਨੂੰ ਲਿਆਏ ਸੀ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਇਹ ਹੁੰਦਾ ਵੀ ਸਾਡੀ ਕੰਟਰੀ ਦੇ ਵਿੱਚ ਉਹ ਬੰਦਾ ਆ ਜਾਵੇ ਜਿਹਦੇ ਚ ਮਤਲਬ ਵੀ ਕੋਈ ਘੋੜਾ ਹੈਗਾ ਜੀ ਜੀ ਉਹ ਕਲੀ ਉੱਥੇ ਨਹੀਂ ਦਿੱਤੇ ਗਿਆ ਚਲੋ ਉਹਦੇ ਕੋਲ US ਪਾਸਪੋਰਟ ਹੈਗਾ ਉਹ ਜੀ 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 ਉਹ ਵਾਪਸ ਚਲੇ ਗਿਆ ਆਪਣੀ ਹਮਾਦਰ ਡਾਕਟਰ ਹੈ ਸਾਇੰਟਿਸਟ ਹੈ ਉਹ ਮжоਰਿਟੀ ਆਫ ਪੀਪਲ ਆ ਜਿਹੜੇ ਉਹ ਇੰਡੀਆ ਨੂੰ ਬਿਲੋਂਗ ਕਰਦੇ ਆ ਠੀਕ ਹੈ ਗੱਲ ਤੁਹਾਡੀ ਵੀ ਜਿੱਥੇ ਲੱਗਿਆ ਵੀ ਕਿਸੇ ਬੰਦੇ ਕੋਲ ਹਾਂ ਗੁਣ ਹੈਗਾ ਤਾਂ ਉਹਨੂੰ ਖਿੱਚ ਲੈਂਦੇ ਆ ਇਵਨ ਜਿਹੜਾ ਜਿਹਨੇ ਪਰਮਾਣੂ ਬੰਬ ਬਣਾਏ ਸੀ ਨਾ ਅਲਬਰਟ ਆਇਨਸਟਾਈਨ ਜੀ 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 ਬੜਾ ਤਕੜਾ ਫਿਜ਼ੀਸਿਸਟ ਹੋਇਆ ਉਹਦੇ ਵਰਗਾ ਅਜੇ ਤੱਕ ਨਹੀਂ ਕੋਈ ਵੜਾ ਹੋਇਆ ਬੰਦਾ ਉਹ ਜਰਮਨ ਦਾ ਸੀ ਓਕੇ ਉਹਨੂੰ ਲੈ ਗਈ ਸੀ ਆਪਣੀ ਕੰਟਰੀ 'ਚ ਤੇ ਉਹਦੇ ਕੋਲੋਂ ਵੇਖੋ ਇਹਨਾਂ ਇੰਨਾ ਕੰਮ ਲਏ ਆ ਉਹਦੀ ਥੋੜੀ ਮੁਕਾਬਲ ਇਹਨਾਂ ਨੇ ਫਿਰ ਪਰਮਾਣੂ ਬੰਬ ਬਣਾਏ ਜੀ ਮਤਲਬ ਇਹ ਸਰਕਾਰਾਂ ਜਿਹੜੀਆਂ ਬੜੀ ਦੂਰ ਤੱਕ ਸੋਚਦੀਆਂ ਜੀ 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 ਜਿਹੜੇ ਆਮ ਬੰਦੇ ਆਪਣੇ ਮਾਤੜ ਜਿਨ੍ਹਾਂ ਨੇ ਕਹਿ ਲੋ ਵੀ ਟੰਡਾ ਚੱਕਿਆ ਵਾ ਵੀ ਅਸੀਂ ਅਮਰੀਕਾ ਹੀ ਜਾਣਾ ਤੇ ਹੋਰ ਸਾਨੂੰ ਕੋਈ ਕੰਟਰੀ ਪਸੰਦੀ ਨਹੀਂ ਫਿਰ ਉਹਨਾਂ ਵਾਸਤੇ ਤਾਂ ਸਮਝ ਲਓ ਸਕੋਪ ਕਹਿ ਲੋ ਵੀ ਜ਼ੀਰੋ ਹੀ ਆ ਨਾ ਦੇ ਬਰਾਬਰ ਹੀ ਆ ਕੁਝ ਨਹੀਂ ਵਟਿਆ ਜਾਣਾ ਉਹਨਾਂ ਦਾ ਜੇ ਆ ਵੀ ਗਏ ਤਾਂ ਆ ਤਿੰਨ ਚਾਰ ਸਾਲ ਤੋਂ ਬਿਲਕੁਲ ਸੋਚਣਾ ਹਾਂ ਜੇ ਉਹਨਾਂ ਟਰਾਈ ਕਰਨਾ ਹੀ ਆ ਤੇ ਕੋਈ ਸਕਿੱਲ ਆਪਣੀ ਸਟੱਡੀ ਕਰ ਲੈਣ ਤੇ ਆਪਣਾ ਪ੍ਰੈਕਟਿਸ ਕਰ ਲੈਣ ਜਿੱਦਾਂ ਮੈਡੀਕਲ ਲਾਈਨ ਦੇ ਵਿੱਚ ਫਾਰਮਾਸਿਸਟ ਆ ਨਰਸਿੰਗ ਆ ਨਾ ਤੇ ਜੋ ਜਾਂ ਕੋਈ ਕੋਈ ਵੀ ਸਕਿੱਲ ਤੇ ਜਿੱਦਾਂ ਕੋਈ ਪਰ ਮੈਂ ਇਸਮ ਉਹਨਾਂ ਨੇ ਐਂਟਰੀ ਨਹੀਂ ਦੇਣੀ ਹੋਰ ਕਿ ਕੰਟਰੀ ਜਾ ਸਕਦੇ ਨੇ ਪਰ ਜੇ ਉਹਨਾਂ ਨੂੰ ਸਕਿੱਲ ਦੀ ਵਿਖਿਆ ਦੇ ਕੋਈ ਕੇਚ ਵੀ ਕੋਈ ਨਿਕਾ ਜਬ ਸਕਿੱਲ ਹੈਗਾ ਨਾ ਜਿੱਦਾਂ ਕੋਈ ਚਾਬੀ ਬਣਾਉਂਦਾ ਹੈ ਚਾਬੀ ਡੁਪਲੀਕੇਟ ਬਣਾਉਂਦਾ ਜੀ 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 Okay. Okay. कोई भी हाथे जो हुनर होवे फिर वो आवे ते ओनु कोई मतलब इतना मुश्किल नहीं आओगी। ਪਕਾਰ ਪੈਂਟਰ ਹੋ ਜੇ ਭਾਵੇਂ ਕਲੰਬਰ ਦਾ ਕੰਮ ਜਾਣਦਾ ਹੋਵੇ। ਜੀ। ਤੇ ਉਹ ਬੰਦਾ ਕਦੀ ਭੁੱਖਾ ਨਹੀਂ ਮਰਦਾ ਉਹ ਕਿੱਥੇ ਵੀ ਰਹਿਲੇ। ਜੀ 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 ਜੀ। ਬਿਲਕੁਲ ਬਿਲਕੁਲ। ਹਾਂ ਜੀ। ਜਿਹੜੀ ਬੋਪੇ ਸਾਹਿਬ ਜਿਹੜੀ ਹੁਣ ਦੀ ਸਥਿਤੀ ਆ। ਹੁਣ ਡਿਪੋਰਟੇਸ਼ਨ ਆ ਜਿਹੜੀ ਉਹ ਚੱਲ ਰਹੀ ਆ ਪ੍ਰੋਸੈਸ ਦੇ ਵਿੱਚ ਆ ਜਿਹੜੀ ਇਲੀਗਲ ਮਾਈਗ੍ਰੇਸ਼ਨ ਆ ਅਮਰੀਕਾ ਦੇ ਵਿੱਚ ਆਉਣ ਵਾਲੀ। ਉਹ ਤਾਂ ਸਮਝ ਲਓ ਵੀ ਜਮਾ ਕਹੋ ਵੀ ਟਰੰਪ ਨੇ ਬੰਦ ਹੀ ਕਰਤਾ ਜਮਾ ਉਹ ਤਾਂ ਜਮਾ ਕਹੋ ਵੀ ਜ਼ੀਰੋ ਟੋਲਰੈਂਸ ਤੇ ਚਲਾ ਗਿਆ ਕੰਮ ਵੀ ਉਥੋਂ ਦਾ ਇਹ ਬੇਫਿਕਰੀ ਹੋ ਗਈ ਸਰਕਾਰ ਹਾਂ ਹਾਂ ਇਹ ਮੇਰਾ ਮੇਰਾ ਸਕਸੈਸ ਜਿਹੜਾ ਇਹ ਸਰਕਾਰ ਦਾ ਇਹ ਕਹਿ ਸਕਦੇ ਆਂ ਵੀ ਇਹਨੇ ਉਹ ਜਿਹੜਾ ਹੜਾ ਹੁੰਦਿਆ ਸੀ ਨਾ ਗੈਰਕਾਨੂੰਨੀ ਲੋਕਾਂ ਦਾ ਉਹਦੇ ਤੇ ਇਹਨੇ ਇੱਕ ਸਾਫ ਦਾ ਰੋਕ ਲਾਤੀ ਆ ਜੀ ਤੇ ਇਸ ਸਟੈਪ ਤੋਂ ਬੜਾ ਕੁਝ ਲੋਕਾਂ ਨੂੰ ਸਿੱਖਣ ਤੇ ਸਮਝਣ ਲਈ ਮਿਲਿਆ ਬਹੁਤ ਉਤਲ ਪੁਤਲ ਦੇ ਵਿੱਚ ਲੋਕਾਂ ਦਾ ਕੋਈ ਮਾਈਂਡ ਸੈਟ ਜਿਹੜਾ ਚੇਂਜ ਵੀ ਹੋਇਆ ਵਾ ਜੀ ਤੇ ਕਈਆਂ ਦੇ ਲਈ ਚੰਗਾ ਵੀ ਹੋ ਨਿਬੜਿਆ ਕਈਆਂ ਦੇ ਲਈ ਮਾੜਾ ਹੋ ਨਿਪੜਿਆ ਕਈ ਲੋਕ ਸਮਝ ਗਏ ਵੇਖੋ ਜਿਨ੍ਹਾਂ ਦੇ ਕੋਲ ਪੈਸੇ ਸੀ ਜਾਂ ਕੋਈ ਨੌਕਰੀ ਸੀ ਹੂੰ ਉਹ ਛੱਡ ਛੱਡ ਕੇ ਆਪਣਾ ਜ਼ਿੰਦਗੀ ਦਾ ਤੇ ਲਾ ਲਾ ਕੇ ਜਾਂਦੇ ਸੀ ਤੇ ਇੱਥੇ ਸਾਰੀ ਉਮਰ ਉਲਦੀ ਉਹਨਾਂ ਨੂੰ ਫਿਰ ਪਛਤਾਵਾ ਰਹਿੰਦਾ ਸੀ ਕਿ ਆਪਾਂ ਚੰਗੀ ਜੌਬ ਛੱਡ ਕੇ ਆ ਗਏ ਜੀ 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 ਹੁਣ ਉਸ ਕੈਟੇਗਰੀ ਲੋਕ ਜਿਹੜੇ ਆ ਸੰਤੁਸ਼ਟ ਹੋ ਕੇ ਬੈਠੇ ਰਹਿਣਗੇ ਹਨ ਜੀ ਜੀ ਬਾਕੀ ਜੇ ਵੇਖਿਆ ਜਾਵੇ ਤਾਂ ਹੋਰ ਬੜੀ ਜਆ ਪ੍ਰੋਬਲਮ ਜੀ ਪੇਂਗਿਆ ਕੋਦਰ ਲਾ ਲਿਓ ਉਧਰ ਇੰਨੇ ਇਲਲੀਗਲ ਨਹੀਂ ਸੀ ਹੁੰਦੇ ਜੀ ਜੀ ਇਹਨਾਂ ਦਾ ਜਿਹੜਾ ਬਾਰਡਰ ਲੱਗਦਾ ਨਾ ਇੱਧਰ ਮੈਕਸੀਕੋ ਨਾਲ ਜੀ ਉਹਦੀ ਵਜ੍ਹਾ ਕਰਕੇ ਹੀ ਉਹ ਕੋਈ ਗਰੀਬ ਕੰਟਰੀ ਆ ਤੇ ਇਹਨਾਂ ਚੀ ਪ੍ਰੋਬਲਮ ਹੈ ਤਾਂ ਜੀ ਜੀ ਤੁਹਾਡੀ ਆਵਾਜ਼ ਨਾ ਛੜ ਛੜ ਕੇ ਆ ਪਰ ਆ ਸਭ ਵਿੱਚ ਸਕਿੱਪ ਕਰ ਜਾਂਦੀ ਆਵਾਜ਼ ਕਾਫੀ ਟਾਈਮ ਆਵਾਜ਼ ਆਉਂਦੀ ਨਹੀਂ ਗੀ ਹੁਣ ਉਹ ਉਹ ਨੈਟਵਰਕ ਦਾ ਨੱਕ ਪ੍ਰੋਬਲਮ ਹੋਵੇ ਹੁਣ ਆਦੀ ਹਾਂਜੀ ਹੁਣ ਆ ਰਹੀ ਹੈ ਜੀ ਹਾਂਜੀ ਮੈਂ ਦਰਾਗਾ ਜੋ ਪਹਿਲਾਂ ਕਿਹਾ ਸੀ ਹਾਂ ਨਹੀਂ ਨਹੀਂ ਕੋਈ ਨਹੀਂ ਮੈਂ ਵਿੱਚ ਐਡ ਕਰ ਲੂੰਗਾ ਤੇ ਜਿਹੜਾ ਬੋਪਾਲਾ ਸਾਹਿਬ ਮੈਂ ਗੱਲ ਕੁਐਸਚਨ ਤੁਹਾਡੇ ਤੋਂ ਪੁੱਛਣ ਲੱਗਿਆ ਸੀਗਾ ਹੁਣ ਦੀ ਜਿਹੜੀ ਸਥਿਤੀ ਆ ਵੀ ਲੋਕਾਂ ਦਾ ਜਿਹੜਾ ਜਨਜੀਵਨ ਆ ਉਹ ਤਾਂ ਫਿਰ ਬਹੁਤ ਵੱਡੇ ਲੈਵਲ ਤੇ ਪ੍ਰਭਾਵਿਤ ਹੋਇਆ ਹੋਊਗਾ ਵੀ ਟਰੱਕਾਂ ਵਾਲਿਆਂ ਦਾ ਬਿਜ਼ਨਸ ਆਲਮੋਸਟ ਰੋਕ ਚੱਲਿਆ ਜਿਵੇਂ ਪਹਿਲੀ ਜੂਨ ਤੋਂ ਉਹ ਲਾਗੂ ਹੋ ਜਾਣਾ ਕਾਨੂੰਨ ਨੌਕਰੀਆਂ ਹੈ ਨਹੀਂ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆ ਉਹ ਕਿਤੇ ਨਾ ਕਿਤੇ ਦਿਵਾਲੀਆ ਹੋ ਗਈਆਂ ਜਿਵੇਂ ਕੈਨੇਡਾ ਦੇ ਵਿੱਚ ਹੋਇਆ ਕੰਮ ਇਸ ਹਿਸਾਬ ਨਾਲ ਵੀ ਲੋਕਾਂ ਨੂੰ ਤਾਂ ਜਿਹੜਾ ਕੈਨੋ ਵੀ ਰੋਟੀ ਦੇ ਵੀ ਲਾਲੇ ਪੈਣ ਵਾਲੀ ਗੱਲ ਹੋਈ ਵੀ ਆ ਬਿਲਕੁਲ ਤੁਹਾਡੀ ਗੱਲ ਸਹੀ ਆ ਇਸ ਟਾਈਮ ਤੇ ਵਿੱਚ ਕੋਈ ਸਾਰੇ ਹੀ ਬਿਜ਼ਨਸ ਜਿਹੜੇ ਟਰੈਕਿੰਗ ਲੈਵਲ ਦਾ ਤੇ ਬੇੜਾ ਹੀ ਕੰਮ ਖਰਾਬ ਹੋ ਚੁੱਕਾ ਵਾ ਕਿਉਂਕਿ ਟਰੈਕਿੰਗ ਲੈਵਲ ਚ ਸਾਡੀ ਕਮਿਊਨਿਟੀ ਸਭ ਤੋਂ ਜ਼ਿਆਦਾ ਅਫੈਕਟ ਹੋਈ ਆ ਜੀ ਜੀ ਤੇ ਹੁਣ ਇਹ ਰੂਲ ਇਹ ਵੀ ਬਣਾ ਦੇਣ ਲੱਗੇ ਆ ਕਿ ਸਿਰਫ ਗ੍ਰੀਨ ਕਾਰਡ ਤੇ ਸਿਟੀਜ਼ਨ ਹੀ ਜਿਹੜਾ ਆ ਟਰੱਕ ਡਰਾਈਵ ਕਰ ਸਕਣਗੇ ਜੀ ਤੇ 70 80% ਜਿਹੜੇ ਲੋਕ ਸੀਰੀਅਸly ਟਰੱਕ ਚਲਾਉਂਦੇ ਸੀ ਨਾ ਜੀ ਜੀ ਕਈ ਪ੍ਰੋਮਿਨੈਂਟ ਵੀ ਹੈਗੇ ਆ ਸੋਸ਼ਲ ਮੀਡੀਆ ਦੇ ਉਹਨਾਂ ਦੇ ਅਕਾਊਂਟ ਵੀ ਹੈਗੇ ਨੇ ਜੀ ਜੀ ਉਹ ਹੁਣ ਮੇਰਾ ਖਿਆਲ ਹੈ ਇਸ ਇਸ ਰੂਲ ਦੇ ਅੰਦਰ ਪ੍ਰਭਾਵਿਤ ਹੋਣਗੇ ਕਿਉਂਕਿ ਮੈਨੂੰ ਪਤਾ ਲੱਗਦਾ ਨਹੀਂ ਉਹਨਾਂ ਕੋਲ ਕੋਈ ਵੀ ਲੀਗਲ ਪੇਪਰ ਵਰਕ ਪਰਮਿਟ ਵਾਲੇ ਨੂੰ ਨਹੀਂ ਉਹਨਾਂ ਨੇ ਕਹਿਤਾ ਵੀ ਆਪਾਂ ਇਨੂੰ ਨਹੀਂ ਚਲਾਉਂਦੇ ਜਾਵਾਂਗੇ ਤੇ ਇਸ ਵੇਲੇ ਹਵਾ ਇੰਨੀ ਸਖਤ ਬਣੀ ਆਂ ਵੀ ਲੋਕੀ ਇਸ ਹੱਥ ਤਾਲੀਆਂ ਮਾਰ ਮਾਰ ਕੇ ਸਰਕਾਰ ਦਾ ਇਹ ਫੈਸਲੇ ਦਾ ਨਾ ਸੁਪਾਕਤ ਕਰਦੇ ਪਿਆ ਤੇ ਸਾਡੀ ਜਾਨ ਬਚਾਤੀ ਸੜਕਾਂ ਦੇ ਉੱਤੇ ਜਿਹੜੀ ਮੌਤ ਦੌੜਦੀ ਸੀ ਜੀ ਜੀ ਲੋਕ ਕੁੱਲ ਮਿਲਾ ਕੇ ਲੋਕ ਖੁਸ਼ ਹੈ ਹਾਂ ਇਹਨਾਂ ਦੇ ਭਾਈਚਾਰੇ ਦੇ ਲੋਕ ਬਹੁਤ ਜ਼ਿਆਦਾ ਸੈਟੀਸਫਾਈਡ ਨੇ ਹੈਪੀ ਨੇ ਵੀ ਇਹ ਸਭ ਕੁਝ ਹੋ ਰਿਹਾ ਵਾ ਤੇ ਕੁਝ ਸਮੇਂ ਤੋਂ ਪਿਛਲੇ 3-4 ਸਾਲਾਂ ਤੋਂ ਇੰਡੀਅਨ ਕਮਿਊਨਿਟੀ ਦੇ ਖਿਲਾਫ ਨਾ ਇੱਕ ਤਾਵਾ ਬਣ ਚੁੱਕੀ ਆ ਸਾਰੀਆਂ ਕੰਟਰੀਆਂ ਜੀ ਤੇ پتہ ਨਹੀਂ ਕਿਉਂ ਇਹਨਾਂ ਨੂੰ ਮਤਲਬ ਮਾੜਾ ਸਮਝਿਆ ਜਾ ਰਿਹਾ ਤੇ ਇਹਨਾਂ ਦੇ ਖਿਲਾਫ ਹੀ ਹੋਏ ਪਏ ਨੇ ਕੱਲੇ ਚਲੋ ਇੰਡੀਅਨ ਕਮਿਊਨਿਟੀ ਦੇ ਸਾਰੇ ਜਿੰਨੇ ਵੀ ਹੈਗੇ ਨੇ ਕੰਟਰੀਆਂ ਉਹਨਾਂ ਦੀ ਪ੍ਰਭਾਵਿਤ ਹੋਈਆਂ ਨੇ ਪਰ ਟਰੱਕ ਡਰਾਈਵਿੰਗ ਦੀ ਗੱਲ ਕਰ ਲਈਏ ਤੇ ਸਾਡੀ ਕਮਿਊਨਿਟੀ ਦਾ ਹੋਈ ਹੈ ਪ੍ਰਭਾਵਿਤ ਜੀ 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 ਕੋਈ ਬੋਪਾਰਾ ਸਾਹਿਬ ਕੋਲ ਮਨਾ ਕੇ ਹਾਂਜੀ ਹਾਂਜੀ ਬੋਲੋ ਬੋਲੋ ਤੁਸੀਂ ਬੋਲੋ ਕੋਲ ਕੁੱਲ ਮਿਲਾ ਕੇ ਇੱਕ ਤੋਂ ਇੱਕ ਸਾਡੇ ਭਾਈਚਾਰੇ ਨੂੰ ਸਿੱਖਣ ਦੀ ਵੀ ਲੋੜ ਹੈ ਵੀ ਵੇਖੋ ਜਿੱਥੇ ਤੁਸੀਂ ਪੈਦਾ ਹੋਏ ਜੇ ਜਿਹੜੀ ਕੰਟਰੀ ਤੁਸੀਂ ਰਹਿੰਦੇ ਜੇ ਉਹਦੇ ਨਾਲ ਦੀ ਰੀਸ ਨਹੀਂ ਕੀ ਕੋਈ ਜੀ ਜੀ ਪੈਸੇ ਕਮਾਉਣ ਲਈ ਆਉਣਾ ਹੋਵੇ ਤੇ ਕੇ ਨੂੰ ਇੰਨੀ ਟੈਨਸ਼ਨ ਦੀ ਨਹੀਂ ਹੈਗੀ ਗੱਲ ਕਿਉਂਕਿ ਚਲੋ ਇੱਕ ਬੰਦ ਹੋ ਗਿਆ ਕੋਈ ਦੂਜੀ ਖੋਲ ਜੂਗੀ ਪੈਸਾ ਕਮਾ ਕੇ ਤੁਸੀਂ ਜਾ ਸਕਦੇ ਜੀ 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 ਇਨ ਦੀ ਐਂਡ ਇਨ੍ਹਾਂ ਕੰਟਰੀਆਂ ਜੇ ਕੋਈ ਲੋਕ ਰਹਿ ਵੀ ਰਹੇ ਨੇ ਭਾਵੇਂ ਅਮੀਰ ਨੇ ਉਹ ਗਰੀਬ ਨੇ ਉਹ ਇੱਕ ਹਿਸਾਬ ਦੇ ਕਾਰਪੋਰੇਟ ਨੇ ਪੂਰੇ ਸਲੇਮ ਬਣਾ ਕੇ ਰੱਖੇ ਨੇ ਜੀ ਤੇ ਕਈਆਂ ਲਈ ਇਹ ਚੰਗਾ ਵੀ ਆ ਮੈਨ ਵੀ ਆਪਣਾ ਸੈਟੀਸਫਾਈਡ ਰਹਿਣਗੇ ਆਪਣੀ ਗੱਲ ਜਿੱਥੇ ਵੀ ਹੈਗੀ ਆ ਆਪਣਾ ਕੰਮ ਚਲਾਉਣਗੇ ਜੀ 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 ਕਈਆਂ ਨੂੰ ਸੇਧ ਮਿਲੂਗੀ ਕਈਆਂ ਨੂੰ ਅਕਲ ਆਊਗੀ ਕਈਆਂ ਨੂੰ ਕੁਝ ਟਾਈਮ ਬਾਅਦ ਆਜੂਗੀ ਪਰ ਆਫਟਰ ਆਲ ਜੇ ਸਾਰੀ ਚੀਜ਼ ਦੀ ਪਰਚੋਲ ਕਰੀਏ ਤਾਂ ਇਹ ਮੇਰੇ ਹਿਸਾਬ ਨਾਲ ਵੀ ਹਿਊਮਨਿਟੀ ਆਸਤੇ ਕੁਝ ਚੀਜ਼ਾਂ ਚੰਗੀਆਂ ਵੀ ਹੈਗੀਆਂ ਬਿਲਕੁਲ ਠੀਕ ਹੈ ਆ ਅਮਨਿਟੀ ਵਾਸਤੇ ਕਿਉਂਕਿ ਆਪਣੀ ਜਾਨ ਜੋ ਹਮ ਤੇ ਲਾ ਕੇ ਕਿੰਨੀਆਂ ਕੰਟਰੀਆਂ ਚੋਂ ਨਿਕਲ ਕੇ ਆਉਣਾ ਫਿਰ ਇਹ ਛੋਟੇ ਛੋਟੇ ਬੱਚੇ ਉਹਨਾਂ ਦੇ ਨਾਲ ਹੁੰਦੇ ਸੀ ਉਹਨਾਂ ਦੀ ਪਰਵਾਹ ਨਹੀਂ ਕਰਦੇ ਸੀ ਜਨਾਨੀਆਂ ਹੁੰਦੀਆਂ ਸੀ ਕਈ ਕੁਛ ਇਹਨਾਂ ਨੂੰ ਰਾਹ ਦੇ ਵਿੱਚ ਸਾਹਮਣਾ ਕਰਨਾ ਪੈਂਦਾ ਸੀ ਜੀ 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 ਤੇ ਇਹ ਕੋ ਲਾਈਫ ਜੀਣ ਦਾ ਤਰੀਕਾ ਨਹੀਂ ਵਿਖੋ ਇੱਥੇ ਕਿਹੜਾ ਮਨ ਵਾਹਿਗੁਰੂ ਨੇ ਇੱਕ ਤਾਂ ਜਿੰਦਗੀ ਬਖਸ਼ੀ ਆ ਤੇ ਸਾਡੇ ਬਾਣੀ ਦੇ ਅਨੁਸਾਰ ਹੀ ਚੱਲੋ ਸਬਰ ਸੰਤੋਖ ਨਾਲ ਜੀ ਜੀ ਤੇ ਕੀ ਚੀਜ਼ ਦਾ ਘਟਾ ਨਹੀਂ ਜੀ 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 ਬੋਪਾਰਾ ਸਾਹਿਬ ਆਉਣ ਵਾਲੇ ਸਾਨੂੰ ਉਮੀਦ ਆ ਵੀ ਜਿਵੇਂ ਤੁਸੀਂ ਅੱਜ ਜਿਹੜੇ ਤਾਜ਼ਾ ਹਾਲਾਤਾਂ ਤੋਂ ਜਾਣਕਾਰੀ ਦਿੱਤੀ ਸਾਨੂੰ ਤੇ ਆਉਣ ਵਾਲੇ ਵੀ ਜਿਹੜੇ ਵੀ ਅਪਡੇਟ ਹੋਣਗੇ ਹਫ਼ਤੇ ਬਾਅਦ ਜਾਂ ਦੱਸ ਦੇਣਾ ਬਾਅਦ ਤੇ ਸਾਨੂੰ ਉਮੀਦ ਆ ਵੀ ਤੁਸੀਂ ਜ਼ਰੂਰ ਸਾਡੇ ਵਾਸਤੇ ਟਾਈਮ ਕੱਢੋਗੇ ਤਾਂ ਜੋ ਜਿੰਨੇ ਵੀ ਭੈਣ ਭਰਾ ਵੱਡੇ ਸਾਡੇ ਨਾਲ ਜੁੜੇ ਹੋਏ ਆ ਤੇ ਉਹਨਾਂ ਨੂੰ ਜਿਹੜੇ ਮੌਕੇ ਦੇ ਹਾਲਾਤ ਆ ਜਿਹੜੇ ਉਹਨਾਂ ਦੀ ਜਾਣਕਾਰੀ ਮਿਲਦੀ ਰਹੇ ਤੇ ਕੋਈ ਜਾਂਦੇ ਜਾਂਦੇ ਕੋਈ ਮੈਸੇਜ ਤੁਹਾਡੇ ਵੱਲੋਂ ਹਾਂਜੀ ਜਿੱਦਾਂ ਤੁਸੀਂ ਕਿਹਾ ਪੀ ਕੇ ਨੂੰ ਆਪਣਾ ਪਰਸਨਲ ਗਾਈਡੈਂਸ ਜਾਂ ਕੇ ਦੀ ਹੁੰਦੀ ਆ ਲੋੜ ਕਿਸੇ ਨੂੰ ਵੀ ਐਡਵਾਈਸ ਦੀ ਉਹਨਾਂ ਦਾ ਕੇਸ ਹੋਰ ਸੌਤਾ ਕੋਈ ਵੱਖਰਾ ਹੋਵੇ ਉਹ ਤੁਹਾਡੇ ਨਾਲ ਕੰਟੈਕਟ ਕਰ ਲੈਣ ਜਾਂ ਮੇਰਾ ਚੇਪਰੇ ਬੀਟਸ ਮੈਂ ਵੀ ਉੱਤੇ ਵੀਡੀਓ ਪਾਉਂਦਾ ਰਹਿੰਦਾ ਮੈਂ ਬੜੀ ਤੇ ਮੇਰੇ ਨਾਲ ਕਰ ਲੈਣ ਅਹੀਂ ਉਹਨਾਂ ਨੂੰ ਪਰਸਨਲ ਉਹਨਾਂ ਦੇ ਕੀ ਟੇਲਰਿੰਗ ਐਡਵਾਈਸ ਵੀ ਦੇ ਸਕਦੇ ਆ ਵੀ ਉਹ ਕੀ ਐਸ਼ਵੇ ਕਰਨ ਜਾਂ ਉਹਨਾਂ ਨੂੰ ਕਿਹੜੇ ਡਾਕੂਮੈਂਟ ਦੀ ਕੋਈ ਅਪਲੀਕੇਸ਼ਨ ਦੀ ਕਿਹੇ ਵੀ ਕਿਸਮ ਦੀ ਲੋੜ ਆ ਜੀ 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 ਉਹ ਤੋਂ ਕਰ ਸਕਦੇ ਨੇ ਤੇ ਨਾ ਕੋਈ ਇਹਦਾ ਕੋਈ ਪਤਾ ਕਰਨ ਨਾਲ ਵੀ ਜੇ ਕੋ ਆਪਣੀ ਸਟੋਰੀ ਸਾਂਝੀ ਕਰਕੇ ਹੀ ਆ ਦੇਖੋ ਇਹ ਸੇਵਾ ਵੀ ਇਸੇ ਸਾਭ ਦੀ ਹੈਗੀ ਆ ਜੇ ਲੋਕਾਂ ਦਾ ਆਪਾਂ ਸੈਟ ਕੀਦਰਾ ਚੇਂਜ ਕਰ ਦਈਏ ਤੇ ਇਹ ਵੀ ਇੱਕ ਸਾਭ ਦੀ ਬੜੀ ਵੱਡੀ ਸੇਵਾ ਆ ਜੀ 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 ਜਿੰਨੇ ਵੀ ਆਪਣੇ ਦੋਸਤ ਭੈਣ ਭਰਾ ਜਿੰਨੇ ਵੀ ਵੱਡੇ ਬਜ਼ੁਰਗ ਦੇਖ ਰਹੇ ਆ ਇਸ ਚੈਨਲ ਨੂੰ ਮੇਰੇ ਚੈਨਲ ਨੂੰ ਗੈ ਵੀਚਾਨ ਵਲੌਗਸ ਨੂੰ ਤੁਸੀਂ ਬੋਪਾਰਾਏ ਬੀਟਸ YouTube ਚੈਨਲ ਆ Instagram ਅਕਾਊਂਟ ਵੀ ਹੈਗਾ ਜਰੂਰ ਤੁਸੀਂ ਜਾ ਕੇ ਫਾਲੋ ਤੇ ਸਬਸਕ੍ਰਾਈਬ ਕਰ ਲਿਓ ਇਹਨਾਂ ਨੂੰ ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਅਮਰੀਕਾ ਬਾਰੇ ਕਿਉਂਕਿ ਅਮਰੀਕਾ ਦੇ ਵਿੱਚ ਹੀ ਰਹਿ ਰਹੇ ਆ ਕਾਫੀ ਸਾਲਾਂ ਤੋਂ ਅਪਡੇਟ ਦਿੰਦੇ ਰਹਿੰਦੇ ਆ ਤੇ ਜੇ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੁੰਦੀ ਆ ਤੁਸੀਂ ਇਹਨਾਂ ਨਾਲ ਰਾਬਤਾ ਕਰ ਸਕਦੇ ਆ ਜਾਂ ਇਹਨਾਂ ਦੇ ਚੈਨਲ ਤੇ ਜਾ ਕੇ ਕੋਈ ਇਨਫੋਰਮੇਸ਼ਨ ਲੈ ਸਕਦੇ ਆ ਤੇ ਜੇ ਤੁਹਾਡਾ ਕੋਈ ਸਵਾਲ ਹੈਗਾ ਤੁਸੀਂ ਕੋਈ ਸਟੋਰੀ ਸਾਂਝੀ ਕਰਨੀ ਚਾਹੁੰਦੇ ਆ ਜਿਵੇਂ ਮੈਂ ਪਹਿਲਾਂ ਕਿਹਾ ਤੁਸੀਂ ਸਾਡੇ ਨਾਲ رابطہ ਕਰਕੇ ਆਪਦੀ ਸਟੋਰੀ ਸਾਂਝੀ ਕਰ ਸਕਦੇ ਆ ਕੋਈ ਸਲਾਹ ਲੈ ਸਕਦੇ ਆ ਅਸੀਂ ਨਿਰਸਵਾਰਥ ਹੋ ਕੇ ਤੁਹਾਡੇ ਜਿਹੜੇ ਆਨਸਰ ਆ ਕੁਐਸਚਨ ਆ ਉਹਨਾਂ ਨੂੰ ਉਹਨਾਂ ਦਾ ਹੱਲ ਕੱਢਣ ਵਾਸਤੇ ਉਹਨਾਂ ਦਾ ਆਨਸਰ ਦੇਣ ਵਾਸਤੇ ਟੁਕਮਾ ਅਸੀਂ ਰੈਡੀ ਰਵਾਂਗੇ ਤੇ ਬੋਪਾਰਾ ਜੀ ਸਾਹਿਬ ਤੁਸੀਂ ਟਾਈਮ ਕੱਢਿਆ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਜੀ ਧੰਨਵਾਦ ਯੂ ਮਿਲਾਂਗੇ ਫਿਰ ਆਪਾਂ ਅਗਲੀ ਵੀਡੀਓ ਤੱਕ ਜੀ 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 ਥੈਂਕ ਯੂ ਭਾਈ ਜੀ ਥੈਂਕ ਯੂ ਬਹੁਤ ਧੰਨਵਾਦ